ਮੈਨ ਪ੍ਰਿੰਸੀਪਲ ਕੋ ਪੂਰਾ ਕਲਾ ਸੀਨੀਅਰ ਸੈਕੰਡਰੀ ਸਕੂਲ ਪੂਰਾ ਕਲਾ ਦੇ ਵਿੱਚ ਐਜੇ ਚਾਰ ਦੇ ਜੀ ਦਾ ਲੈਕਚਰ ਆ ਤਾਂ ਸਰਦਾਰ ਹਰਪ੍ਰਭਾਣ ਸਿੰਘ ਪੰਜਾਬੀ ਮਾਸਟਰ ਜੁੰਨੇ ਕਲਾ ਅਤੇ ਸਤਵੰਤ ਸਿੰਘ ਆਲਮਪੁਰ ਇੱਕ ਸਤਵੰਤ ਸਿੰਘ ਆਲਮਪੁਰ ਮੇਘਰਾਜ ਚੋਟੀਆਂ ਤੇ ਵਿਨੋਦ ਕੁਮਾਰ ਮੁਲਕ ਟੂਟਾ ਟੀਚਰ ਨੇ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਬਲਬੀਰ ਸਿੰਘ ਲੋਹੋਂਵਾਲ ਪ੍ਰਧਾਨ ਐਡੀਟੀਐਫ ਦਾ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਬਹੁਤ ਸਾਰੀਆਂ ਜੱਥੇਬੰਦੀਆਂ ਬੁਲਾਈਆਂ ਨੇ ਜੱਥੇਬੰਦੀਆਂ ਬਲਾਸ ਗੁਰੂ ਦੀ ਮੇਇ ਬੇਸਤੀ ਕਰਾਈ ਜਿਹੜੀ ਮੈਂ ਬਹੁਤ ਸਾਰੀਆਂ ਇਨਸਲਟ ਹੈ ਜਿਹੜੀ ਉਹ ਮਹਿਸੂਸ ਕਰ ਲਿਆ ਤੇ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਇਹਨਾਂ ਨੇ ਉਹ ਤੋਂ ਬਾਅਦ ਮੇਰੇ ਨਾਲ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤੇ ਤੇ ਜੇ ਕੱਲ ਨੂੰ ਮੈਨੂੰ ਕੁਝ ਹੁੰਦਾ ਤੇ ਸਾਰੇ ਜ਼ਿੰਮੇਵਾਰ ਹੋਣਗੇ ਇਹਨਾਂ ਦਾ ਸਖਤੇ ਸਖਤ ਕਾਰਵਾਈ ਕੀਤੀ ਜਾਵੇ ਮੇਰੀ ਮੌਤ ਤੇ ਜ਼ਿੰਮੇਵਾਰ ਹੋਣਗੇ ਤੇ ਮੇਰਾ ਪਰਿਵਾਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਨਾ ਹੀ ਮੈਂ ਕੋਈ ਮੇਰੇ ਪਰਿਵਾਰ ਤੋਂ ਪਾਉਂਦਾ ਇਹਨਾਂ ਤੋਂ ਮਤਲਬ ਮਹਾਦੇਵ ਕਿਹੜਾ ਬੰਦਾ ਕੁੱਲਣੇ ਅ ਕੱਲ ਤੁਹਾਡੇ ਬ੍ਰਦਰ ਨੇ ਜ਼ਹਿਰੀਲੀ ਚੀਜ਼ ਨਿਕੜੀ ਆ ਉਹਦਾ ਕੀ ਕਾਰਨ ਰਿਹਾ ਕਾਰਨ ਬਸ ਸਟਾਕ ਦਾ ਹੀ ਸੀਗਾ ਜੀ ਇੱਥੇ ਆਪਣਾ ਬਖੋਰੇ ਕਲਾਂ ਜੀ ਇਸ ਸਟਾਫ ਨਾਲ ਇਹਨਾਂ ਦੀ ਦੋ ਤਿੰਨ ਮਹੀਨੇ ਹੋ ਗਏ ਸਟਾਫ ਇਹ ਤੰਗ ਕਰ ਰਿਹਾ ਸੀ ਜੀ ਇਹਨਾਂ ਨੂੰ ਜਥੇਵੰਦੀਆਂ ਭੁਲਾਈ ਉਹਨਾਂ ਨੇ ਬੇ ਮਤਲਬ ਹੀ ਇਧਰ 400 500 ਬੱਚਿਆਂ ਦੇ ਵਿਚਾਲੇ ਪੂਰਾ ਖੱਟ ਖੜ ਕੇ ਇਹ ਤੋਂ ਮਾਹੀ ਮੰਗਵਾਈ ਤੇ ਦੋ ਤਿੰਨ ਮਹੀਨੇ ਤੋਂ ਇਹ ਬਹੁਤ ਜ਼ਿਆਦਾ ਅਫਸਰਟ ਚੱਲ ਰਹੀ ਸੀਗੇ ਔਰ ਸਾਡੀ ਦਾ ਮਤਲਬ ਸਾਡਾ ਦਾ ਗੁਨਾਹਗਾਰ ਹੀ ਉਹ ਨਹੀਂ ਸਾਨੂੰ ਇਹ ਏਡੀ ਬਡੀ ਜਥੇਵੰਦੀਆਂ ਦੇ ਬੰਦੇ ਕਿੰਨੇ ਜਣੇ ਨੇ ਜੀ ਉਹ ਉਹ 4-5 ਦਾ ਸਟਾਫ ਵਾਲੇ ਨੇ ਜੀ 4 ਤਾਂ ਇੱਕ ਪ੍ਰਧਾਨ ਹੈ ਆਪਣਾ ਬਲਵੀਰ ਜਥੇਵੰਦੀਆਂ ਦਾ ਜੀ ਉਹ ਲੈ ਕੇ ਆਇਆ ਉੱਥੇ ਸਕੂਲ 'ਚ ਬਹੁਤ ਜਿਆਦਾ ਕੱਟ ਕੀਤਾ ਉਹਨਾਂ ਨੇ ਤੇ ਕੱਟ ਦੇ ਵਿੱਚ ਮਾਫੀ ਮੰਗਵਾਈ ਬੱਚਿਆਂ ਦੇ ਸਾਹਮਣੇ ਸਟਾਫ ਦੇ ਸਾਹਮਣੇ ਇਹ ਆਪਣਾ ਫੀਲ ਕਰਕੇ ਤੇ ਉਹਨਾਂ ਦੇ ਕਾਰਨ ਇਹਨਾਂ ਨੂੰ ਆਤਮ ਤਿਆਗ ਰਹੀ ਹੈ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਹੁਣ ਤੱਕ ਕਾਰਵਾਈ ਮਤਲਬ ਪੁਲਿਸ ਦੀ ਚੱਲ ਰਹੀ ਹੈ ਜੀ ਐਫ ਆਈ ਆਰ ਹੋ ਗਈ ਉਹਨਾਂ ਦੇ ਨਾਂ ਦੇ ਰਜਿਸਟਰਡ ਹੋ ਗਈ ਵੀਡੀਓ ਕਾਲ ਬਣਾ ਗਏ ਸੀ ਉਹ ਐਕਸਪਾਇਰ ਤੋਂ ਪਹਿਲਾਂ ਤਾਂ ਉਹਨਾਂ ਨੇ ਨਾਂ ਰੱਖੇ ਰੱਖਦੇ ਸੀਗੇ ਉਹਨਾਂ ਦੇ ਸਾਰਿਆਂ ਦੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤਾਂ ਇਹ ਬੇਨਤੀ ਕਰਦੇ ਆਂ ਵੀ ਸਾਡੇ ਭਰਾ ਦੀ ਜਿਹੜੀ ਹੋਈ ਹੈ ਗੁਰਦਸਾ ਉਹਨਾਂ ਦੇ ਕਾਰਨ ਹੀ ਹੋਈ ਹੈ ਔਰ ਉੱਤੇ ਕਾਰਵਾਈ ਕੀਤੀ ਜਾਵੇ ਔਰ ਅਸੀਂ ਅਸੀਂ ਤਾਂ ਇਹ ਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਜੀ ਲੋ ਜਲਦੀ ਤੋਂ ਜਲਦੀ ਅਰੈਸਟ ਹੋਣ ਅਸੀਂ ਨਹੀਂ ਅਸੀਂ ਸੰਸਕਾਰ ਨਹੀਂ ਕਰਦੇ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ ਅਸੀਂ ਤਾਂ ਸਰਕਾਰ ਅੱਗੇ ਬੇਨਤੀ ਕਰ ਰਹੇ ਹਾਂ ਇਹ ਧਰਮਵੀਰ ਸਿੰਘ ਜਿਹੜਾ ਟੀਚਰ ਹੈਗਾ ਸੀਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਖੋਰਾ ਜਿਹੜਾ ਮਤੌਰ ਪ੍ਰਿੰਸੀਪਲ ਵੀ ਉੱਥੇ ਕੰਮ ਕਰਦਾ ਸੀ ਇਹਦੀ ਗੱਲ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਇਹ ਪੋਇਜ਼ਨ ਲੈਣ ਕਰਕੇ ਸੰਜੀਵਨੀ ਹਸਪੀਟਲ ਤੁਆਨੇ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਉੱਥੇ ਗਈ ਤਾਂ ਇਹਦਾ ਬਿਆਨ ਰਿਕਾਰਡ ਕੀਤਾ ਤੇ ਉਸ ਤੋਂ ਬਾਅਦ ਇਹਨੇ ਵੀਡੀਓ ਵੀ ਇੱਕ ਵਾਇਰਲ ਕੀਤੀ ਸੀ ਵੀ ਮੈਂ ਹਰਪ੍ਰਭਾਨ ਸਿੰਘ ਨੂੰ ਸਤਵੰਤ ਸਿੰਘ আলমਪੁਰ ਮੇਘਰਾਜ ਵਿਨੋਦ ਕੁਮਾਰ ਤੇ ਕੁਮਲਵੀਰ ਸਿੰਘ ਹੈਗਾ ਇਹਨਾਂ ਦਾ ਪ੍ਰਧਾਨਾ ਡੀਟੀਪ ਦਾ ਜਿਹੜੇ ਬਾਕੀ ਵੀ ਬੰਦੇ ਟੀਚਰ ਨੇ ਵੀ ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ ਮੇਰੇ ਤੇ ਦਬਾਅ ਪਾਉਂਦੇ ਸੀ ਕਿ ਜਿਹੜਾ ਮੈਂ ਇਹਨਾਂ ਤੋਂ ਦੁਖੀ ਹੋ ਕੇ ਇਹ ਆਤਮ ਹੱਤਿਆ ਕਰਿਆ ਜੇਤੋ ਬਾਅਦ ਇਹਦੀ ਡੈਥ ਹੋ ਗਈ ਫਿਰ ਇਹਦੀ ਘਰਵਾਲੀ ਰਣਜੀਤ ਕੌਰ ਦੇ ਬਿਆਨ ਤੇ ਅਸੀਂ ਐਫ ਆਈ ਆਰ ਨੰਬਰ 77 ਅੰਡਰ ਸੈਕਸ਼ਨ 302 ਬੀ ਐਨ ਐਸ ਥਾਣਾ ਮੋਹਨਪੁਰ ਦਰਜ ਰਜਿਸਟਰ ਕੀਤੀ ਹੈ ਜੀ ਇਹ ਦਾ ਪੋਸਟਮਾਰਟਮ ਕਰਵਾਇਆ ਜਾਏਗਾ ਤੇ ਪੁਲਿਸੀਆਂ ਤੇ ਅਸੀਂ ਲਗਾਤਾਰ ਰੇਡ ਕਰ ਰਹੇ ਹਾਂ ਇਹਨਾਂ ਨੂੰ ਜਲਦੀ ਅਰੈਸਟ ਕਰਕੇ ਤੇ ਇਹਨਾਂ ਦਾ ਚਲਾਨ ਪੇਸ਼ ਅਗਲ ਕਰ